ਅਗਲਾ ਇੱਕ ਕਾਰਨ ਹੈ, ਕਈਆਂ ਮੇਰੇ ਵੀਰਾਂ ਨੂੰ ਗੁੱਸਾ ਲੱਗ ਸਕਦਾ, ਉਹ ਹੈਗਾ ਕਿ ਜਵਾਕਾਂ ਦੇ ਸਾਹਮਣੇ ਫੁਕਰੀ ਮਾਰਨ ਦੀ ਆਦਤ। ਜਵਾਕ ਹਲੇ ਪੰਜਵੀਂ, ਛੇਵੀਂ, ਸੱਤਵੀਂ 'ਚ ਨੇ, ਨਾਲ ਦੇ ਬੰਦਿਆਂ ਨੇ ਜਾਂ ਉਹਦੇ ਦੋਸਤ ਨੇ, ਉਹਨੇ ਆਪਣੇ ਜਵਾਕਾਂ ਨੂੰ ਕੋਈ ਚੀਜ਼ ਲੈ ਦਿੱਤੀ ਹੈ। ਇੱਥੇ ਇਮੋਸ਼ਨ 'ਚ ਆ ਗਏ ਤੁਸੀਂ ਜਾਂ ਪਿਆਰ ਦੇ ਵਿੱਚ ਆ ਗਏ, ਹਾਏ ਮੇਰੇ ਬੱਚਿਆਂ ਕੋਲੇ ਤੇ ਹੈ ਨਹੀਂ, ਚੱਲ ਕੋਈ ਗੱਲ ਨਹੀਂ, ਚੱਕ ਲਿਆਉਂਦੇ ਹਾਂ ਲਾਲੇ ਤੋਂ 40-50 ਹਜ਼ਾਰ ਰੁਪਈਆ, ਤੁਹਾਨੂੰ ਵੀ ਲੈ ਦਿੰਦੇ। ਫਲਾਣੇ ਘਰ ਵੱਡੀ LED ਲੱਗੀ ਆ ਜਾਂ AC ਲਵਾ ਲਿਆ, ਚੱਲ ਆਪਾਂ ਕਿਉਂ ਕੂਲਰ ਅੱਗੇ ਸੌਣਾ, ਚੱਲ ਮੈਂ ਲਾਲੇ ਤੋਂ ਪੈਸੇ ਲਿਆਉਣਾ। ਔਰ ਬੱਚਿਆਂ ਨੂੰ ਇਹ ਗੱਲ ਦਾ ਪਤਾ ਨਹੀਂ ਲੱਗਣ ਦਿੰਦੇ। ਬੱਚਿਆਂ ਦੇ ਅਕੋਰਡਿੰਗ ਉਹ ਇੱਕ ਸ਼ਾਹੂਕਾਰ ਬਣਨ ਦੀ ਕੋਸ਼ਿਸ਼ ਕਰਦੇ ਨੇ ਕਿ ਤੇਰਾ ਡੈਡੀ ਜਾਂ ਤੇਰੇ ਘਰ ਦੇ ਐਂ ਚੱਕ ਦੇਣਗੇ ਫੱਟੇ। ਉਹੀ ਬੱਚਾ ਜਦੋਂ 10ਵੀਂ ਜਾਂ ਪਲੱਸ 2 'ਚ ਪਹੁੰਚਦਾ ਨਾ, ਜਿਹਨੂੰ ਇਹ ਨਹੀਂ ਪਤਾ ਲੱਗਦਾ ਕਿ ਸਾਡੇ ਘਰ ਦਾ ਖਰਚਾ ਕਿੱਥੋਂ ਚੱਲ ਰਿਹਾ, ਬਸ ਡੈਡੀ ਸ਼ਹਿਰ ਜਾਂਦੇ ਨੇ ਤੇ ਲੈ ਆਉਂਦੇ ਨੇ। ਇਸ ਕਰਕੇ ਫਿਰ ਉਹ ਧੌਣ ਤੇ ਗੋਡਾ ਰੱਖ ਕੇ ਜਦੋਂ ਪਲੱਸ 2 'ਚ ਹੁੰਦਾ ਨਾ, ਫਿਰ ਉਹ ਬੁਲਟ ਦੀ, ਆਈਫੋਨ ਦੀ ਮੰਗ ਕਰਦਾ। ਫਿਰ ਉੱਥੇ ਅਸੀਂ ਹੱਥ ਮਾਰ ਕੇ ਰੋਂਦੇ ਹਾਂ ਵੀ ਆਹ ਕੀ ਕਰ ਬੈਠੇ। ਉਸ ਬੱਚੇ ਨੂੰ ਤੁਸੀਂ Finacial Literacy ਦੇਣੀ ਹੈ, ਪੈਸੇ ਦੀ ਜਿਹੜੀ ਸਮਝ ਹੈ, ਪੜ੍ਹਾਈ ਹੈ, ਉਹਨੂੰ ਸ਼ੁਰੂ ਤੋਂ ਦਿਓ। ਆਪਣਾ ਘਰ ਕਿੱਦਾਂ ਆ, ਕਿਵੇਂ ਚੱਲਦਾ, ਕਿੱਥੋਂ ਪੈਸੇ ਆਉਂਦੇ ਨੇ, ਕਿਵੇਂ ਇਹਨਾਂ ਪੈਸਿਆਂ ਨੂੰ ਵਧਾਇਆ ਜਾ ਸਕਦਾ, ਕਿਵੇਂ ਬੇਲੋੜੀਆਂ ਚੀਜ਼ਾਂ ਤੇ ਆਪਾਂ ਖਰਚਾ ਨਾ ਕਰੀਏ ਤੇ ਫਾਇਦੇ 'ਚ ਰਹਿ ਸਕਦੇ ਹਾਂ।